ਕਿ ਮੈਂ ਮੇਰਾ ਇਲਾਜ ਕਰਾ ਦਿਓ ਸਰ, ਛੋਟੇ ਛੋਟੇ ਬੱਚੇ ਨੇ ਮੇਰੇ। ਅਗਰ ਮੇਰੀ ਕੁਛ ਹੋਈ ਹੈ, ਮੇਰੇ ਬੱਚੇ ਦਾ ਕੀ ਬਣੇਗਾ ਮੇਰੇ ਮਗਰੋਂ? ਨਾ ਮੇਰੇ ਕੋਲ ਕੋਈ ਰਹਿਣ ਦੀ ਜਗ੍ਹਾ ਹੈ, ਨਾ ਕੋਈ ਆਪਣਾ ਕੋਈ ਆਉਂਦਾ ਹੈ ਗੱਲਬਾਤ ਕਰਨੇ। ਮੈਂ ਸੋਲਾਂ ਸਤਾਰਾਂ ਸਾਲ ਹੋਈ ਸਰ ਮੈਂ ਕਿਰਾਏ ਪਰ ਰਹਿੰਦੇ, ਨਾ ਕਿਸੇ ਨੇ ਆ ਕੇ ਪੁੱਛਿਆ ਕੋਈ ਜਗ੍ਹਾ, ਕੋਈ ਦੁੱਖ ਸੁੱਖ, ਕੋਈ ਕੋਈ ਨਹੀਂ ਪੁੱਛਿਆ ਸਰ।
ਮੇਰੀ ਅਪੀਲ ਹੈ ਤੁਹਾਡੇ ਸਾਰਿਆਂ ਅੱਗੇ, ਜਿਹੜੀ ਵੀ ਸੰਗਤ ਮੇਰਾ ਦੇਖਦੀ ਹੈ ਵੀਡੀਓ, ਕਿ ਮੇਰੇ ਘਰ ਦਾ ਇਲਾਜ ਕਰਾ ਦਿਓ, ਪਹਿਲੇ ਹੀ ਤਰ੍ਹਾਂ ਆਪਣੇ ਪੈਰਾਂ ਤੇ ਖੜੇ ਹੋ ਜਾਣ ਤੇ ਆਪਣੀ ਫੈਮਿਲੀ ਨਾਲ ਖੁਸ਼ ਰਹਿਣ। ਬੜੇ ਔਖੇ ਨੇ।
ਗੈਂਗਰਿੰਗ ਨਾਮ ਦੀ ਬਿਮਾਰੀ ਇਹਨਾਂ ਨੂੰ ਪਾ- ਪੈਰ ਦੇ ਵਿੱਚ ਹੋ ਚੁੱਕੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਪੈਰ ਹੈ ਉਹ ਬਿਲਕੁਲ ਜਾਮ ਹੋ ਚੁੱਕਿਆ ਹੈ। ਗੋਡੇ ਤੱਕ ਜਿਹੜੀ ਇਹਨਾਂ ਦੀ ਲੱਤ ਹੈ ਉਹ ਬਿਲਕੁਲ ਜਾਮ ਹੋ ਚੁੱਕੀ ਹੈ। ਅ, ਇਹਨਾਂ ਦੀ ਜਿਹੜੀ ਇਹ ਇਸ ਹਾਲਤ ਨੂੰ ਦੇਖਦੇ ਹੋਏ ਸਾਰੇ ਨੌਜਵਾਨ ਵੀਰਾਂ ਨੇ ਇੱਕ ਹੀਲਾ ਕੀਤਾ ਅਤੇ ਸਾਨੂੰ ਅਪਰੋਚ ਕੀਤੀ। ਅਸੀਂ ਇੱਥੇ ਸਟੋਰੀ ਕਰਨ ਲਈ ਆਏ ਹਾਂ। ਅ, ਵੀਰ,
ਲੱਤ ਜਿਹੜੀ ਹੈ ਉਹ ਬਿਲਕੁਲ ਹੀ ਟੋਟਲੀ ਡੈਮੇਜ ਹੋ ਚੁੱਕੀ ਹੈ ਲੱਤ, ਜੋ ਕਿ ਆਪਣੇ ਪਰਿਵਾਰ ਦਾ ਇੱਕੋ ਇੱਕ ਸਹਾਰਾ ਸਨ ਕਮਾਈ ਦਾ, ਤੇ ਉਹਨਾਂ ਦਾ ਹੋਰ ਕੋਈ ਸਹਾਰਾ ਨਹੀਂ। ਡੇਢ ਤੋਂ ਦੋ ਸਾਲ ਤੋਂ ਉਹ ਬੈੱਡ ਤੇ ਹੀ ਹਨ ਬਿਲਕੁਲ। ਹੁਣ ਤੇ ਉਹਨਾਂ ਦੀ ਕੰਡੀਸ਼ਨ ਐਸੀ ਹੈ ਕਿ ਉਹ ਆਪਣੀ ਇੱਕ ਜਗ੍ਹਾ ਤੋਂ ਚੱਲਣਾ ਵੀ ਉਹਨਾਂ ਦਾ ਬੜਾ ਮੁਸ਼ਕਿਲ ਹੋ ਗਿਆ।
ਮੁਸ਼ਕਿਲ ਹੋ ਗਿਆ।
ਦੋ ਬੱਚੇ ਉਹਨਾਂ ਦੇ ਛੋਟੇ ਬੱਚੇ ਹਨ, ਇੱਕ ਛੋਟੀ ਬੱਚੀ ਤੁਸੀਂ ਦੇਖ ਰਹੇ ਹੋ, ਤਿੰਨ ਬੱਚੇ ਹਨ ਉਹਨਾਂ ਦੇ, ਇੱਕ ਛੋਟੀ ਬੱਚੀ ਹੈ ਤੇ ਦੋ ਬੇਟੇ ਹਨ।
ਦੋ ਬੇਟੇ।
ਇਹਨਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜੰਮੂ ਦੇ ਪਿੰਡ ਖੰਦਵਾਲ ਵਿਖੇ। ਖੰਦਵਾਲ ਪਿੰਡ ਦੇ ਵਿੱਚ ਇਹ ਜੋ ਇੱਕ ਪਰਿਵਾਰ ਹੈ, ਇਸ ਦੇ ਕੋਲ ਸਾਨੂੰ ਅਪਰੋਚ ਹੋਈ ਸੀ ਤੇ ਅਸੀਂ ਇਹਨਾਂ ਦੇ ਕੋਲ ਅਕਾਲ ਪੁਰਖ ਕੀ ਫੌਜ, ਯੂਨਾਈਟਿਡ ਸਿੱਖਸ, ਖਾਲਸਾ ਏਡ, ਸਿੱਖ ਨੌਜਵਾਨ ਸਭਾ ਸਿੰਬਲ ਕੈਂਪ ਦੇ ਨੌਜਵਾਨ ਵੀਰਾਂ ਦੇ ਨਾਲ ਅਸੀਂ ਇੱਥੇ ਪਹੁੰਚੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਵਿਚਾਰੇ ਸਰ ਗੁੜੀਆ ਦੇ ਵਾਸਤੇ ਅਗਰ ਡੈਡੀ ਦਾ ਬੱਚੇ
ਚਲੋ ਜੀ, ਕੋਈ ਨਹੀਂ, ਪਰ ਵਾਹਿਗੁਰੂ ਕਰੇਗਾ, ਅਬ ਰੱਬ ਕਰੇਗਾ ਠੀਕ, ਸਭ ਕੁਝ ਠੀਕ ਕਰੇਗਾ।
ਪਹਿਲੇ ਕੀ ਕਰਦੇ ਨੇ? ਹਾਂਜੀ, ਕੀ ਕੰਮ ਕਰਦੇ ਪਹਿਲੇ?
ਦਿਹਾੜੀ ਦੂੜੀ ਲਾਂਦਾ ਸਰ।
ਤੇ ਰੇਹੜੀ ਸੀ।
ਹੋਇਆ ਕਿਸ ਤਰ੍ਹਾਂ ਹੈ?
ਬਿਲਕੁਲ ਠੀਕ ਹੀ ਪੈ ਰਹੀ ਹੈ।
ਕਿੰਨੇ ਕਿੰਨੇ ਦੇਰ ਹੋ ਗਈ?
ਹੋ ਗਏ ਕੋਈ ਡੇਢ ਦੋ
ਪਹਿਲੇ ਕੋਈ ਨਹੀਂ ਹੈ, ਡੇਢ ਦੋ ਸਾਲ ਇਸ ਤਰ੍ਹਾਂ ਮੰਜੇ ਤੇ ਹੀ ਹੈ। ਅੱਛਾ।
ਪੈਰ ਬਿਲਕੁਲ ਠੀਕ ਹੀ ਪਹਿਲੇ, ਕਹਿੰਦੇ ਮੈਨੂੰ ਥੋੜ੍ਹਾ ਥੋੜ੍ਹਾ ਦਰਦ ਹੋਣ ਲੱਗੀ ਵਿੱਚ।
ਅੱਛਾ
ਜੀ।
ਕਹਿੰਦੇ ਡਾਕਟਰ ਨੂੰ ਦੱਸੋ, ਕੀ ਪਤਾ ਕੁਛ ਦੱਸਣਗੇ ਡਾਕਟਰ। ਰਾਜ ਡਾਕਟਰ ਕੋਲ ਗਿਆ ਮੈਂ।
ਆਹ ਰਾਜ ਡਾਕਟਰ ਸਰਕਾਰੀ ਕੋਲ?
ਹਾਂਜੀ, ਪੱਟੀ ਪੁੱਟੀ ਕੀਤੀ ਉਹਨਾਂ ਵਿੱਚ, ਜ਼ਖਮ ਹੋ ਗਿਆ
ਜੀ।
ਅੱਛਾ।
ਵਿੱਚੋਂ ਰੇਸ਼ਾ ਰੂਸ਼ਾ ਨਿਕਲਦਾ ਰਿਹਾ, ਪਸ਼ ਨਿਕਲਦੀ ਰਹੀ।
ਜੀ।
ਅੱਛਾ।
ਉਹਦੇ ਬਾਅਦ ਜ਼ਖਮ ਵੱਧ ਗਿਆ।
ਜੀ।
ਅੱਛਾ।
ਕਹਿੰਦਾ ਠੀਕ ਆ ਹੁਣ, ਇਹ ਹੈ ਉਹ ਹੈ, ਦਵਾਈ ਦਿੱਤੀ ਮੈਂ।
ਜੀ।
ਦੂਆ ਦੂਆ ਦਿਨ ਬੁਲਾਉਂਦਾ ਰੁਪਏ ਪੰਜ ਸੌ ਲੈ ਲੈਣਾ, ਦਿਹਾੜੀਦਾਰ ਬੰਦਾ ਕਿੱਥੋਂ ਦੇਣਾ ਪੰਜ ਸੌ?
ਬਿਲਕੁਲ।
ਲਾੜੀ ਘਰ ਵਾਲੀ ਕੰਮ ਕਰਦੀ ਇੱਕ ਰੁਪਏ ਘਰ ਦਾ, ਉਹ ਪੇਟ ਪਾਲਦੀ ਆਪਣੇ, ਖਾਣਾ ਖੁਣਾ ਦੋ ਤਿੰਨ ਹਜ਼ਾਰ ਰੁਪਏ ਦੇ ਦਿੰਦੇ ਮਹੀਨੇ ਦਾ, ਉਹਦੇ ਨਾਲ ਘਰ ਦਾ ਖਰਚਾ ਚੱਲਦਾ।
ਇਹ ਇਸ ਪੈਰ ਵਿੱਚ ਹੀ ਹੈ ਕਿ ਇੱਧਰ ਵੀ ਹੈ?
ਸਰ, ਇਹ ਪੈਰ ਠੀਕ ਹੈ, ਪਹਿਲਾਂ ਹੁਣ ਇਹ ਪੈਰ ਪੂਰਾ ਕਲੀ ਖਰਾਬ ਹੋਈ ਹੈ, ਦੂਜੀ ਹੈ।
ਇਹ ਤਾਂ ਖਰਾਬ ਹੈ। ਇਹ ਲੱਤ ਸਿੱਧੀ ਹੁੰਦੀ ਹੈ ਥੋੜ੍ਹੀ ਬਹੁਤ?
ਨਹੀਂ ਸਰ।
ਸਿੱਧੀ ਨਹੀਂ ਹੁੰਦੀ
ਬਿਲਕੁਲ ਸਿੱਧੀ ਨਹੀਂ ਹੁੰਦੀ ਲੱਤ?
ਨਹੀਂ ਸਰ।
ਲੱਤ, ਸਿੱਧੀ ਹੈ ਸਾਰੀ ਪੂਰੀ।
ਨਹੀਂ, ਉਹ ਦੰਦੇ ਖਿੱਚੇ ਗਏ ਨੇ।
ਹੂੰ ਬੰਦੇ ਵਿੱਚ
ਇੱਥੇ ਕੋਈ ਐਸਾ ਲੋਕ ਲੱਗੀ ਹੈ ਕਿ ਲੱਤ ਨਹੀਂ ਨਹੀਂ ਸਕਦੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕਰਨ ਰਾਜ ਹੈ, ਜਿਵੇਂ ਬਬਲਾ ਕਹਿੰਦੇ ਨੇ।
ਕਰਨ ਰਾਜ।
ਕਰਨ ਰਾਜ।
ਤੇ ਖੰਦਵਾਲੇ ਰਹਿੰਦੇ ਹੋ ਤੁਸੀਂ?
ਪਿੰਡ 'ਚ ਬਬਲਾ ਕਹਿੰਦੇ ਨੇ ਮੈਨੂੰ।
ਚਲੋ ਕੋਈ
ਤੁਹਾਡੀ ਇੱਥੇ ਕੋਈ
ਦਵਾਈ ਇਸ ਕੋਈ ਖਾ ਰਹੇ?
ਨਹੀਂ ਸਰ।
ਕੋਈ ਦਵਾਈ ਨਹੀਂ ਖਾ ਰਹੇ, ਕੁਛ ਨਹੀਂ ਖਾ ਰਹੇ?
ਮੈਡੀਸਨ
ਕਹਿੰਦੇ ਫਾਂਡੇ ਕਰਾਓ, ਫਾਂਡੇ
ਨਹੀਂ, ਫਾਂਡਿਆਂ ਨਾਲ
ਫੰਡ ਦਾ ਫਰਕ ਨਹੀਂ ਪੈਂਦਾ।
ਜਗ੍ਹਾ ਦੇ ਮੈਂ ਫਾਂਡੇ ਦੇ ਇੱਥੇ ਪੁੱਜਿਆ ਸਰ।
ਜਨਕ ਰਾਜ ਨਾਂ ਤੁਹਾਡਾ?
ਜਨਕ ਰਾਜ,
ਕਰਨ ਰਾਜ।
ਕਰਨ ਰਾਜ।
ਕਰਨ ਰਾਜ।
ਹਾਂਜੀ।
ਚਲੋ ਜੀ, ਵਾਹਿਗੁਰੂ ਕਰੇਗਾ ਠੀਕ, ਕਰਾਂਗੇ ਕੋਸ਼ਿਸ਼। ਬਾਕੀ ਜੋ ਉਸ ਵਾਹਿਗੁਰੂ ਦੇ ਹੱਥ, ਜੋ ਪਰਮਾਤਮਾ ਦੇ ਹੱਥ ਹੋਏਗਾ।
ਵਾਹਿਗੁਰੂ ਦੇਖਾਂਗੇ।
ਨਾ ਆਪਣੇ ਕੋਲ ਜਗ੍ਹਾ ਹੈ ਸਰ ਰਹਿਣੇ ਲਈ।
ਚਲੋ।
ਕਿਰਾਏ ਤੇ ਸੋਲਾਂ ਸਾਲਾਂ ਸਤਾਰਾਂ ਮਹੀਨੇ ਕਿਰਾਏ ਤੇ। ਛੋਟੇ ਛੋਟੇ ਬੱਚੇ ਨੇ, ਘਰ ਦੇ ਵੀ ਘਰ ਬੈਠੇ ਨੇ, ਹੁਣ ਮੈਨੂੰ ਦੇਖਣ ਜਾਂ ਕੰਮ ਦੇਖਣ।
ਬਿਲਕੁਲ। ਚਲੋ ਜੀ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਅਸੀਂ ਜੰਮੂ ਦੇ ਵਿਖੇ ਖੰਦਵਾਲ ਦੇ ਇੱਕ ਪਿੰਡ ਵਿਖੇ ਆਏ ਸਾਂ ਇੱਕ ਸਟੋਰੀ ਕਵਰ ਕਰਨ ਦੇ ਲਈ। ਇੱਥੇ ਸਾਨੂੰ ਇੱਕ ਪਰਿਵਾਰ ਲੱਭਿਆ ਹੈ ਜਿਸ ਤੇ ਕਿ ਮਾਲੀ ਹਾਲਤ ਕੁਝ ਠੀਕ ਨਹੀਂ ਹੈ। ਜੋ ਇਹਨਾਂ ਦੇ ਮੇਨ ਹੈੱਡ ਹਨ ਪਰਿਵਾਰ ਦੇ, ਉਹ ਇੱਕ ਬਹੁਤ ਹੀ ਭਿਆਨਕ ਬਿਮਾਰੀ ਨਾਲ ਤੁਸੀਂ ਆਖੋ ਜੂਝ ਰਹੇ ਹਨ, ਜੋ ਕਿ ਪਰਿਵਾਰ ਦਾ ਖਾਲੀ ਇੱਕ ਹੀ ਕੁ- ਜੋ ਕਿ ਖਾਲੀ ਪਰਿਵਾਰ ਦਾ ਇੱਕ ਹੀ ਸਦੱਸਿਆ ਸਨ, ਜਿਨ੍ਹਾਂ ਦੇ ਥਰੂ ਪਰਿਵਾਰ ਦੀ ਪੂਰੀ ਰੋਜ਼ੀ ਰੋਟੀ ਚੱਲਦੀ ਸੀ।
ਕੁਮਾਰ ਇੱਕ ਹੀ ਸਾਧਨ ਸਾਧਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅੱਜ ਅਸੀਂ ਜੰਮੂ ਦੇ ਪਿੰਡ ਖੰਡਵਾਲ ਵਿਖੇ ਆਏ ਹਾਂ, ਜਿੱਥੇ ਵੀ ਕਰਨ ਰਾਜ ਜੀ, ਜੋ ਕਿ ਅੱਜ ਤੋਂ ਕੋਈ ਡੇਢ ਤੋਂ ਦੋ ਸਾਲ ਪਹਿਲਾਂ ਇੱਕ ਬੜੀ ਭਿਆਨਕ ਬਿਮਾਰੀ, ਜੋ ਕਿ ਇਹਨਾਂ ਦੀ ਲੱਤ ਜਿਹੜੀ ਹੈ ਉਹ ਬਿਲਕੁਲ ਹੀ ਟੋਟਲੀ ਡੈਮੇਜ ਹੋ ਚੁੱਕੀ ਹੈ ਲੱਤ, ਜੋ ਕਿ ਆਪਣੇ ਪਰਿਵਾਰ ਦਾ ਇੱਕੋ ਇੱਕ ਸਹਾਰਾ ਸਨ ਕਮਾਈ ਦਾ, ਤੇ ਉਹਨਾਂ ਦਾ ਹੋਰ ਕੋਈ ਸਹਾਰਾ ਨਹੀਂ। ਡੇਢ ਤੋਂ ਦੋ ਸਾਲ ਤੋਂ ਉਹ ਬੈੱਡ ਤੇ ਹੀ ਹਨ ਬਿਲਕੁਲ। ਹੁਣ ਤੇ ਉਹਨਾਂ ਦੀ ਕੰਡੀਸ਼ਨ ਐਸੀ ਹੈ ਕਿ ਉਹ ਆਪਣੀ ਇੱਕ ਜਗ੍ਹਾ ਤੋਂ ਚੱਲਣਾ ਵੀ ਉਹਨਾਂ ਦਾ ਬੜਾ ਮੁਸ਼ਕਿਲ ਹੋ ਗਿਆ।
ਮੁਸ਼ਕਿਲ ਹੋ ਗਿਆ।
ਦੋ ਬੱਚੇ ਉਹਨਾਂ ਦੇ ਛੋਟੇ ਬੱਚੇ ਹਨ, ਇੱਕ ਛੋਟੀ ਬੱਚੀ ਤੁਸੀਂ ਦੇਖ ਰਹੇ ਹੋ, ਤਿੰਨ ਬੱਚੇ ਹਨ ਉਹਨਾਂ ਦੇ, ਇੱਕ ਛੋਟੀ ਬੱਚੀ ਹੈ ਤੇ ਦੋ ਬੇਟੇ ਹਨ।
ਦੋ ਬੇਟੇ।
ਇਹਨਾਂ ਦੀ ਪੜ੍ਹਾਈ ਵੀ ਬਿਲਕੁਲ ਟੋਟਲੀ ਸਫਰ ਕਰ ਰਹੀ ਹੈ। ਪੜ੍ਹਾਈ ਵੀ ਬੱਚੇ ਗੌਰਮੈਂਟ ਸਕੂਲ ਦੇ ਵਿੱਚ ਪੜ੍ਹ ਰਹੇ, ਪੜ੍ਹਾਈ ਦੇ ਵਿੱਚ ਬੱਚੇ ਬਹੁਤ ਅੱਛੇ ਸੀਗੇ। ਹੁਣ ਬੱਚੇ ਗੌਰਮੈਂਟ ਸਕੂਲ ਦੇ ਵਿੱਚ ਜਾ ਰਹੇ ਨੇ ਪੜ੍ਹਨ ਵਾਸਤੇ, ਬਟ ਕੋਈ ਇੰਨਾ ਅੱਛਾ ਉਹਨਾਂ ਦੀ ਪੜ੍ਹਾਈ ਵਿੱਚ ਨਹੀਂ ਚੱਲ ਰਹੀ।
ਇਲਾਜ ਵਾਸਤੇ ਬਿਲਕੁਲ ਕੋਈ ਇਲਾਜ ਬਿਲਕੁਲ ਬੰਦ ਹੋ ਹੋ ਚੁੱਕਿਆ ਵੀਰ ਜੀ ਦਾ।
ਸਿਰ ਤੇ ਛੱਤ ਵੀ ਨਹੀਂ ਹੈ।
ਤੋਂ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਵੀਰ ਜੀ ਦੀ ਇਲਾਜ ਵਾਸਤੇ ਮਾਇਕ ਸਹਾਇਤਾ ਇਸ ਪਰਿਵਾਰ ਦੀ ਕੀਤੀ ਜਾਏ। ਜੋ ਕੋਈ ਰ- ਤਿਲ ਫੁੱਲ ਰਾਸ਼ਨ ਦਾ ਹੀ ਸੇਵਾ ਕਰਨਾ ਚਾਹੇ, ਰਾਸ਼ਨ ਦੀ ਸੇਵਾ ਕਰ ਸਕਦਾ ਹੈ ਕਰ ਸਕਦਾ ਹੈ। ਤੋਂ ਮੈਡੀਸਨ ਵਾਸਤੇ, ਇਹਨਾਂ ਦੀ ਇਲਾਜ ਵਾਸਤੇ ਕਾਫੀ ਜ਼ਿਆਦਾ ਜਿਹੜੀ ਕਿ ਸਾਨੂੰ ਮਾਇਆ ਦੀ ਜ਼ਰੂਰਤ ਪੈਣੀ ਹੈ ਵੀਰ ਜੀ ਦੇ ਇਲਾਜ ਵਾਸਤੇ। ਸਿੱਖ ਨੌਜਵਾਨ ਸਭਾ ਸਿੰਬਲ ਕੈਂਪ, ਅਕਾਲ ਪੁਰਖ ਕੀ ਫੌਜ, ਖਾਲਸਾ ਏਡ ਤੇ ਯੂਨਾਈਟਿਡ ਸਿੱਖਸ, ਅਸੀਂ ਚਾਰੋਂ ਜਥੇਬੰਦੀਆਂ ਦੇ ਵੀਰਾਂ ਨੇ ਮਿਲ ਕੇ ਫੈਸਲਾ ਲਿਆ ਸੀ ਕਿ ਵੀਰ ਜੀ ਦਾ ਇਲਾਜ ਦੀ ਜ਼ਿੰਮੇਵਾਰੀ ਆਪਾਂ ਲਵਾਂਗੇ। ਤੇ ਕਿ ਅਗਰ ਪਹਿਲੇ ਜੰਮੂ ਦੇ ਵਿੱਚ ਕੋਸ਼ਿਸ਼ ਕਰਾਂਗੇ ਇਹਨਾਂ ਇਲਾ- ਇਹਨਾਂ ਦਾ ਇਲਾਜ ਕਰਵਾਉਣ ਦੀ। ਅਗਰ ਨਹੀਂ ਜੰਮੂ ਦੇ ਵਿੱਚ ਅਗਰ ਕੋਈ ਟ੍ਰੀਟਮੈਂਟ ਹੋ ਪਾਇਆ ਇਹਨਾਂ ਦਾ, ਤਾਂ ਆਪਾਂ ਆਊਟ ਆਫ ਸਟੇਟ ਵੀ ਜਾ ਕੇ, ਅੱਛੇ ਹਸਪੀਟਲ ਦੇ ਵਿੱਚ ਜਾ ਕੇ ਕੋਸ਼ਿਸ਼ ਕਰਾਂਗੇ ਇਲਾਜ ਕਰਾਉਣ ਦੀ। ਤੋ ਅਕਾਊਂਟ ਨੰਬਰ ਜੋ ਹੈ ਇਹਨਾਂ ਦਾ, ਅਸੀਂ ਤੁਹਾਨੂੰ ਸਕਰੀਨ ਤੇ ਵੀਰ ਜੀ ਫਲੈਸ਼ ਕਰ ਦੇਣਗੇ। ਤੋ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਤੋ ਇਹ ਇਹਨਾਂ ਦੀ ਮ- ਮਾਇਕ ਸਹਾਇਤਾ ਕੀਤੀ ਜਾ- ਕੀਤੀ ਜਾਏ ਤਾਂ ਕਿ ਵੀਰ ਜੀ ਦਾ ਇਲਾਜ ਆਪਾਂ ਕਰਵਾ ਸਕੀਏ ਤੇ ਉਹ ਦੁਬਾਰਾ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੇ ਪਰਿਵਾਰ ਨੂੰ ਸੰਭਾਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੰਮੂ ਦੇ ਇੱਕ ਪਿੰਡ ਵਿੱਚ ਆਏ ਹਾਂ ਖੰਦਵਾਲ, ਜਿੱਥੋਂ ਕਿ ਇੱਕ ਵੀਰ ਜੀ ਕਰਨ ਰਾਜ ਸਿੰਘ, ਤੇ ਉਹਨਾਂ ਦੀ ਵਿਚਾਰੀ ਮਾਲੀ ਹਾਲਤ ਬਹੁਤ ਮਾੜੀ ਹੈ। ਉਹ ਪਹਿਲੇ ਇੱਕ ਕੁਲਚੇ ਦਾ ਕੰਮ ਕਰਦੇ, ਰੇਹੜੀ ਤੇ ਲਾਉਂਦੇ ਸਨ। ਹੁਣ ਸਿਰ ਤੇ ਛੱਤ ਵੀ ਨਹੀਂ ਉਹਨਾਂ ਦੇ। ਉਹ ਕਿਸੇ ਦੇ ਘਰ ਪਹਿਲੇ ਕਿਰਾਏ ਤੇ ਰਹਿੰਦੇ ਸਨ, ਅੱਜ ਇੱਥੇ ਕਿਸੇ ਨੇ ਆਪਣੇ ਘਰ ਵਿੱਚ ਥੱਲੇ ਬੇਸਮੈਂਟ ਰੱਖੇ ਦੇ ਨੇ ਉਹ, ਤੇ ਉਹਨਾਂ ਦੀ ਮ- ਮਾਲੀ ਹਾਲਤ ਬਹੁਤ ਮਾੜੀ ਹੈ। ਇਸ ਕਰਕੇ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਇਹੋ ਜਿਹੇ ਬੰਦੇ ਨੂੰ ਵਾਪਸ ਚੱਕ ਕੇ ਆਪਣੇ ਘਰ ਦੀ ਜ਼ਿੰਮੇਵਾਰੀ ਉਹਨਾਂ ਦੇ ਫਿਰ ਫਿਰ ਮੋਢੇ ਤੇ ਪਾਈਏ। ਉਹਨਾਂ ਨੂੰ ਠੀਕ ਕਰਾਉਣ ਵਾਸਤੇ ਸਾਰੇ ਸਹਿਯੋਗ ਕਰੋ। ਸਾਰੇ ਵੀਰਾਂ ਅੱਗੇ ਇਹੋ ਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਹਿੱਸੇ ਪਾਓ ਤੇ ਆਪਣੇ ਵੀਰ ਵਾਪਸ ਪੈਰਾਂ ਭਰੋਸੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਵੀਰਾਂ ਨੇ ਇਸ ਪਰਿਵਾਰ ਨੂੰ ਸਾਂਭਣ ਦਾ ਜਿਹੜਾ ਹੈ ਇੱਕ ਅ, ਹੀਲਾ ਕੀਤਾ ਹੈ। ਜੋ ਪਰਿਵਾਰ ਨੂੰ ਇਸ ਵੇਲੇ ਜੋ ਪਰੇਸ਼ਾਨੀਆਂ ਪੇਸ਼ ਆ ਰਹੀਆਂ ਨੇ, ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਇੱਕ ਵੀਰ ਨੇ ਇਸ ਪਰਿਵਾਰ ਦਾ ਜਿਹੜੇ ਕਰਤਾ ਧਰਤਾ ਸਨ, ਅ, ਜਿਨ੍ਹਾਂ ਦੇ ਅ, ਕੰਮਕਾਜ ਕਰਨ ਤੇ ਹੀ ਇਸ ਘਰ ਦਾ ਜਿਹੜਾ ਹੈ ਖਰਚਾ ਪਾਣੀ ਜਿਹੜਾ ਚੱਲਦਾ ਸੀ, ਉਹ ਵੀਰ ਅ, ਇੱਥੇ ਬੈਠੇ ਨੇ ਤੁਹਾਡੇ ਸਾਹਮਣੇ, ਵੀਰ ਕਰਨ ਰਾਜ। ਤੋ ਕਰਨ ਰਾਜ ਜੀ ਦੀ ਪਰੇਸ਼ਾਨੀ ਇਹ ਹੈ ਕਿ ਇਹਨਾਂ ਦੀ ਜਿਹੜੀ ਖੱਬੀ ਲੱਤ ਹੈ, ਉਹਨੂੰ ਇੱਕ ਅ, ਬਿਮਾਰੀ ਹੈ ਜੋ ਅਸੀਂ ਤੁਹਾਨੂੰ ਦਿਖਾ ਹੀ ਸਕਦੇ ਹਾਂ। ਗੈਂਗਰਿੰਗ ਨਾਮ ਦੀ ਬਿਮਾਰੀ ਇਹਨਾਂ ਨੂੰ ਪਾ- ਪੈਰ ਦੇ ਵਿੱਚ ਹੋ ਚੁੱਕੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਪੈਰ ਹੈ ਉਹ ਬਿਲਕੁਲ ਜਾਮ ਹੋ ਚੁੱਕਿਆ ਹੈ। ਗੋਡੇ ਤੱਕ ਜਿਹੜੀ ਇਹਨਾਂ ਦੀ ਲੱਤ ਹੈ ਉਹ ਬਿਲਕੁਲ ਜਾਮ ਹੋ ਚੁੱਕੀ ਹੈ। ਅ, ਇਹਨਾਂ ਦੀ ਜਿਹੜੀ ਇਹ ਇਸ ਹਾਲਤ ਨੂੰ ਦੇਖਦੇ ਹੋਏ ਸਾਰੇ ਨੌਜਵਾਨ ਵੀਰਾਂ ਨੇ ਇੱਕ ਹੀਲਾ ਕੀਤਾ ਅਤੇ ਸਾਨੂੰ ਅਪਰੋਚ ਕੀਤੀ। ਅਸੀਂ ਇੱਥੇ ਸਟੋਰੀ ਕਰਨ ਲਈ ਆਏ ਹਾਂ। ਅ, ਵੀਰ ਅ, ਕਰਨ ਰਾਜ ਜੀ ਦੇ ਨਾਲ ਹੀ ਗੱਲ ਕਰਾਂਗੇ। ਵੀਰ ਜੀ, ਕਿੰਨੀ ਕੁ ਦੇਰ ਤੋਂ ਤੁਹਾਨੂੰ ਇਹ ਪਰੇਸ਼ਾਨੀ ਆ ਰਹੀ ਹੈ?
ਸਰ, ਹੋ ਗਿਆ ਕੋਈ ਡੇਢ ਸਾਲ ਹੋ ਗਿਆ, ਡੇਢ ਦੋ ਸਾਲ।
ਮਤਲਬ ਤੁਸੀਂ ਡੇਢ ਸਾਲ ਤੋਂ ਇੱਥੇ ਇਸੇ ਤਰ੍ਹਾਂ ਹੀ ਬੈਠੇ ਹੋਏ ਹੋ?
ਹਾਂਜੀ।
ਤੇ ਹੁਣ ਅ, ਤੁਹਾਡੀ ਲੱਤ ਸਿੱਧੀ ਵੀ ਨਹੀਂ ਹੋ ਰਹੀ?
ਜੀ ਨਹੀਂ।
ਤਾਂ ਕੋਈ ਇਲਾਜ ਵਗੈਰਾ ਕਿਸ ਤਰ੍ਹਾਂ ਦੇ ਕਰਵਾਏ ਸੀ ਤੁਸੀਂ ਪਹਿਲੇ?
ਪਹਿਲੇ ਬਖਸ਼ੀ ਨਗਰ ਦੱਸਿਆ ਜੀ ਹਸਪੀਟਲ ਜੀ।
ਹਾਂਜੀ।
ਹਾਂਜੀ, ਉੱਥੇ ਆਪਰੇਸ਼ਨ ਕੀਤਾ ਇਹਨਾਂ, ਕਹਿੰਦੇ ਆਪਰੇਸ਼ਨ ਕਰਨਾ, ਬਿਲਕੁਲ ਠੀਕ ਹੋ ਜਾਏਗਾ।
ਅੱਛਾ।
ਆਪਰੇਸ਼ਨ ਇਹਨੇ ਕੀਤਾ, ਉਹਦੇ ਬਾਅਦ 'ਚ ਇਹਨੇ ਟਰੀਟਮੈਂਟ ਪੂਰਾ ਕੀਤਾ ਇਹਨੇ, ਪੂਰੇ ਟੈਸਟ ਸਾਰੇ ਹੋਏ ਨੇ ਮੇਰੇ।
ਹੂੰ।
ਪੂਰੇ ਟੈਸਟ ਕਰੀਏ ਨੇ, ਇੱਕ ਟੈਸਟ ਬਾਹਰ ਭੇਜਿਆ, ਅੱਠਾਂ ਅੱਠਾਂ ਦਿਨਾਂ ਬਾਅਦ ਆਇਆ ਉਹ।
ਹੂੰ।
ਤੇ ਆਖਦੇ ਠੀਕ ਨੇ ਟੈਸਟ, ਬਾਅਦ 'ਚ ਕਹਿੰਦੇ ਨਾੜ ਕੋਈ ਬਲੋਕਿੰਗ ਹੈ ਬਲੱਡ ਦੀ।
ਠੀਕ।
ਤੇ ਨਾੜ ਬਲੋਕਿੰਗ ਦੀ, ਸੁਪਰ ਸਪੈਸ਼ਲ ਹਸਪੀਟਲ ਚੱਲ ਜਾਓ।
ਠੀਕ ਹੈ।
ਸਰ ਉੱਥੇ ਗਏ, ਉਹ ਕਹਿੰਦੇ ਦੁਬਾਰਾ ਆਪਰੇਸ਼ਨ ਕਰਾਓ ਇਹਦਾ, ਸਫਾਈ ਕਰਾਓ, ਦੁਬਾਰਾ ਆਪਰੇਸ਼ਨ ਕਰਾਓ।
ਅੱਛਾ, ਇਸੇ ਪੈਰ ਦਾ ਹੀ?
ਹਾਂਜੀ ਸਰ।
ਠੀਕ।
ਮੈਂ ਡਰ ਗਿਆ ਸੀ ਸਰ, ਬੁਰੀ ਹਾਲਤ ਕੀਤੀ ਇਹਨੇ ਮੇਰੀ, ਨਾ ਬੇਹੋਸ਼ੀ ਵਾਲੇ ਕੋਈ ਟੀਕਾ ਲਾਇਆ ਇਹਨੇ ਨਾ ਕੁਛ।
ਤੇ ਤੁਸੀਂ ਕਰਦੇ ਕੀ ਸੀ?
ਉਹਦੇ ਹਾਂਜੀ।
ਕੰਮ ਕੀ ਕਰਦੇ ਸੀ?
ਕੰਮ ਮੈਂ ਦਿਹਾੜੀ ਦਿਹੂੜੀ ਲਾਉਂਦਾ ਸਰ, ਵਿਆਹ ਸ਼ਿਆਹ 'ਚ ਭਾਂਡੇ ਭੂੰਡੇ ਮਾਂਜਣਾ, ਮੈਂ ਰੇਹੜੀ ਲਾਈ, ਕਚਾਲੂ ਵਾਲੀ ਰੇਹੜੀ ਲਾਈ ਸਰ।
ਅੱਛਾ।
ਹਾਂਜੀ।
ਤੇ ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਮੇਰੇ ਤਿੰਨ ਬੱਚੇ ਸਰ।
ਦੋ ਬੇਟੇ ਤੇ ਇੱਕ ਛੋਟੀ ਬੇਟੀ।
ਇੱਕ ਬੇਟੀ ਹੈ। ਹਾਂਜੀ।
ਤੇ ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ?
ਬੜਾ ਮੁਸ਼ਕਿਲ ਹੈ ਸਰ। ਪਹਿਲੇ ਘਰ ਵਾਲੀ ਵਿਚਾਰੀ ਕਰਦੀ ਸੀ ਕਿਸੇ ਘਰ ਦਾ ਕੰਮ, ਹੁਣ ਉਹ ਵੀ ਮੇਰੇ ਨਾਲ ਹੀ ਘਰ ਹੀ ਹੈ ਵਿਚਾਰੀ। ਬੜਾ ਮੁਸ਼ਕਿਲ ਹੈ, ਕੋਈ ਰਾਸ਼ਨ ਦਾ ਬੜਾ ਮੁਸ਼ਕਿਲ ਹੈ ਸਰ, ਆਉਣਾ ਜਾਣਾ, ਕੋਈ ਅੰਦਰ ਬਾਹਰ ਲੈਟਰਿਨ ਵਗੈਰਾ ਸਭ ਕੁਛ ਇੱਥੇ ਹੀ ਹੈ। ਹੁਣ ਤਾਂ ਚੱਲ ਨਹੀਂ ਸਕਦਾ ਮੈਂ, ਬੜਾ ਮੁਸ਼ਕਿਲ ਹੈ। ਕੋਈ ਨਹੀਂ ਆਇਆ, ਵੱਡਾ ਬੰਦਾ ਕੋਈ ਨਹੀਂ ਆਇਆ ਪਤਾ ਲੈਣ, ਕੋਈ ਰਾਸ਼ਨ ਬਸ ਕੋਈ ਨਹੀਂ, ਕੋਈ ਪਤਾ ਤਾਂ ਲੈਣ ਨਹੀਂ ਆਇਆ ਮੇਰਾ।
ਅੱਜ ਤੱਕ ਕੋਈ ਨਹੀਂ ਆਇਆ ਤੁਹਾਡੇ ਕੋਲ?
ਜੀ ਨਹੀਂ, ਪੈਂਚ ਸਾਹਿਬ ਆਏ ਥੋੜ੍ਹਾ ਇੱਕ ਦੋ ਵਾਰੀ, ਦੇਈਏ ਰਾਸ਼ਨ ਥੋੜ੍ਹਾ ਬਹੁਤ, ਬਾਕੀ ਸਰਪੰਚ ਵਗੈਰਾ ਕੋਈ ਨਹੀਂ ਪਤਾ ਲੈਣ ਨਹੀਂ ਆਇਆ ਭਾਈ ਮਹਾਰਾਜ ਜੀ ਹੈ, ਕੋਈ ਗੱਲਬਾਤ ਨਹੀਂ, ਬਿਲਕੁਲ ਨਹੀਂ ਹੈ ਸਰ।
ਤੋ ਤੁਸੀਂ ਦਰਸ਼ਕੋ ਦੇਖ ਰਹੇ ਹੋ ਕਿ ਇਹਨਾਂ ਦੇ ਜਿਹੜੇ ਪੈਰ ਦੇ ਹਾਲਾਤ ਨੇ ਉਹ ਬਹੁਤ ਹੀ ਮਾੜੇ ਨੇ ਔਰ ਇਹਨਾਂ ਦੇ ਅ, ਜਿਹੜਾ ਸਰੀਰ ਵੀ ਹੁਣ ਜਿਹੜਾ ਹੈ ਢਲ ਚੁੱਕਿਆ ਹੈ ਬਹੁਤ ਜ਼ਿਆਦਾ। ਇਹਨਾਂ ਦੇ ਪਰਿਵਾਰਕ ਮੈਂਬਰ ਵੀ ਇੱਥੇ ਬੈਠੇ ਨੇ, ਇਹਨਾਂ ਦੀ ਪਤਨੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਅ, ਗੱਲ ਕਰਾਵਾਂਗੇ। ਇਹਨਾਂ ਦੇ ਛੋਟੇ ਛੋਟੇ ਬੱਚੇ ਨੇ, ਇੱਕ ਬੱਚਾ ਨੌਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ, ਇੱਕ ਛੇਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ ਤੇ ਇਹ ਇੱਕ ਬੇਟੀ ਹੈ ਛੋਟੀ ਜੀ, ਇਹ ਕਰੀਬ ਕੋਈ ਪੰਜ ਕੁ ਸਾਲ ਦੀ ਹੈ। ਅ, ਕੀ ਨਾਮ ਹੈ ਭੈਣ ਜੀ ਤੁਹਾਡਾ?
ਮੇਰਾ ਨਾਂ ਸੋਨੂ।
ਇਹ ਸਾਰਾ ਕੀ ਕਦੋਂ ਤੋਂ ਹੋ ਰਿਹਾ ਹੈ? ਅ, ਤੁਸੀਂ ਪਰੇਸ਼ਾਨੀ ਜਿਹੜੀ ਦੇਖ ਰਹੇ ਹੋ?
ਜ਼ਿਆਦਾ ਅਸੀਂ ਡੇਢ ਸਾਲ ਤੋਂ ਲੱਗੇ ਹਾਂ ਪਰੇਸ਼ਾਨੀ ਦੇਖਣ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਅ, ਕੋਈ?
ਅਸੀਂ ਚਾਹੁੰਦੇ ਹਾਂ ਕਿ ਬਸ ਇਹਨਾਂ ਦੇ ਪਾਪਾ ਠੀਕ ਹੋਣਾ ਚਾਹੀਦੇ ਨੇ।
ਕਿਉਂਕਿ ਸੰਗਤ ਇਸ ਵੇਲੇ ਸਾਰੀ ਸੰਗਤ ਜਿਹੜੀ ਹੈ ਉਹ ਤੁਹਾਨੂੰ ਦੇਖ ਰਹੀ ਹੈ।
ਹਾਂਜੀ।
ਤੇ ਉਹਨਾਂ ਦੇ ਕੋਲੋਂ ਤੁਸੀਂ ਕੀ ਅਪੀਲ ਕਰਦੇ ਹੋ?
ਬਸ ਮੈਂ ਇਹੀ ਕਹਿ- ਚਾਹੁੰਦੀ ਹਾਂ ਕਿ ਇਹਨਾਂ ਦਾ ਪਾਪਾ ਠੀਕ ਹੋ ਜਾਏ ਆਪਣੇ ਪੈਰਾਂ ਤੇ ਪਹਿਲੇ ਦੀ ਤਰ੍ਹਾਂ।
ਮਤਲਬ ਪਹਿਲੇ ਇਹ ਕੰਮ ਕਰਦੇ ਸੀ?
ਹਾਂ ਹਾਂਜੀ, ਰੇਹੜੀ ਕੁਲਚਾ ਲਾਉਂਦੇ ਸੀ, ਕਦੀ ਭਾਂਡੇ ਭੁੰਡੇ ਮਾਂਜ ਕੇ ਗੁਜ਼ਾਰਾ ਕਰ ਲੈਂਦੇ ਸੀ ਵੇਟਰਾਂ ਦੇ ਕੰਮ ਦਾ। ਹੁਣ ਤੇ ਭਲਿਆਂ ਮੁਸ਼ਕਲ ਹੋ ਗਈ, ਡੇਢ ਸਾਲ ਦਾ ਛੋਟੇ ਛੋਟੇ ਬੱਚੇ ਨੇ, ਨਾ ਮੈਂ ਕੰਮ ਕਰਨ ਜਾ ਸਕਦੀ, ਪਹਿਲੇ ਕੰਮ ਕਰਦੀ ਨਾ ਸਿਰ ਤੇ ਛੱਤ ਹੈ।
ਅੱਛਾ, ਤੁਸੀਂ ਆਪ ਕੰਮ ਕਰਦੇ ਸੀ ਪਹਿਲੇ?
ਹਾਂਜੀ ਹਾਂਜੀ, ਹੁਣ ਮੈਂ ਇਹਨਾਂ ਦੀ ਰਾਖੀ ਕਰਾਂ ਜਾਂ ਕੀ ਕਰਾਂ?
ਕੀ ਨਾਮ ਬੱਚੇ ਤੁਹਾਡਾ?
ਮੈਟ।
ਹੂੰ?
ਮੈਟ।
ਹੂੰ?
ਮੈਟ।
ਮਹਿਕ, ਮਹਿਕ ਨਾਮ ਹੈ ਤੁਹਾਡਾ। ਅੱਛਾ, ਤੋ ਤੁਸੀਂ ਦੇਖ ਰਹੇ ਹੋ ਕਿ ਇਹ ਛੋਟੀ ਬੱਚੀ ਵੀ ਹੈ ਇਹਨਾਂ ਦੀ ਪੰਜ ਸਾਲ ਦੀ, ਦੋ ਬੱਚੇ ਨੇ ਔਰ ਇਹ ਭੈਣ ਜਿਹੜੇ ਨੇ ਉਹ ਹੁਣ ਖੁਦ ਵੀ ਕੰਮ ਕਰਨ ਨਹੀਂ ਜਾ ਸਕਦੇ, ਕਿਉਂਕਿ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਹੁਣ ਮੰਜੇ ਤੇ ਹੀ ਪਏ ਹੋਏ ਨੇ। ਤੇ ਹਾਲਾਤ ਘਰ ਦੇ ਤੁਸੀਂ ਸਾਰੇ, ਮੈਂ ਵੀਰ ਜੀ ਨੂੰ ਕਹਿ ਰਿਹਾ ਕਿ ਇਹ ਦਿਖਾ ਦਿਓ ਕਿ ਇਹ ਇਸ ਵੇਲੇ ਇਹਨਾਂ ਦੇ ਆਪਣੇ ਕੋਈ ਘਰ ਦੇ ਉੱਪਰ ਆਪਣੀ ਛੱਤ ਵੀ ਨਹੀਂ ਹੈ, ਇਹਨਾਂ ਦਾ ਆਪਣਾ ਮਕਾਨ ਵੀ ਨਹੀਂ ਹੈ। ਇਹ ਕਿਸੇ ਦੇ ਮਕਾਨ ਦੇ ਵਿੱਚ ਫਿਲਹਾਲ ਕੰਮ ਚਲਾਊ ਜਿਹੜਾ ਹੈ ਇਹ ਮਕਾਨ ਹੈ, ਇਹ ਉੱਥੇ ਰਹਿ ਰਹੇ ਨੇ। ਪਹਿਲਾਂ ਕਿਰਾਏ ਤੇ ਰਹਿੰਦੇ ਸੀ ਤੇ ਫਿਰ ਇਸ ਮਕਾਨ ਦੇ ਵਿੱਚ ਉਹਨਾਂ ਨੇ ਕੋਈ ਥੋੜ੍ਹੀ ਜਗ੍ਹਾ ਦਿੱਤੀ ਹੋਈ ਇਹਨਾਂ ਨੂੰ ਰਹਿਣ ਦੇ ਲਈ, ਪਰ ਇਹ ਵੀ ਪਤਾ ਨਹੀਂ ਅ, ਕਿੰਨੀ ਕੁ ਦੇਰ ਰਹੇਗੀ। ਅ, ਕਰਨ ਜੀ, ਅ, ਇਸ ਵੇਲੇ ਨਾ ਸਾਰੀ ਸੰਗਤ ਤੁਹਾਨੂੰ ਦੇਖ ਰਹੀ ਹੈ, ਤੁਹਾਨੂੰ ਕਿਸ ਤਰੀਕੇ ਦੀ ਜਿਹੜੀ ਅ, ਮਦਦ ਹੈ ਉਹ ਤੁਸੀਂ ਅਪੀਲ ਕਰਨਾ ਚਾਹੋ ਸੰਗਤ ਨੂੰ?
ਸਰ, ਮੈਂ ਇਹ ਗੁਰਦਾਸ ਜੋ ਸਬਸੇ ਸਾਰੀ ਇਹੋ ਮੇਰੀ ਪ੍ਰਾਰਥਨਾ ਹੈ ਕਿ ਮੈਂ ਮੇਰਾ ਇਲਾਜ ਕਰਾ ਦਿਓ ਸਰ। ਛੋਟੇ ਛੋਟੇ ਬੱਚੇ ਨੇ ਮੇਰੇ, ਅਗਰ ਮਿਗੀ ਕੁਛ ਹੋਈ ਹੈ, ਮੇਰੇ ਬੱਚੇ ਦਾ ਕੀ ਬਣੇਗਾ ਮੇਰੇ ਮਗਰੋਂ? ਨਾ ਮੇਰੇ ਕੋਲ ਕੋਈ ਰਹਿਣ ਦੀ ਜਗ੍ਹਾ ਹੈ, ਨਾ ਕੋਈ ਆਪਣਾ ਕੋਈ ਆਂਦਾ ਹੈ ਗੱਲਬਾਤ ਕਰਨੇ। ਮੈਂ ਸੋਲਾਂ ਸਤਾਰਾਂ ਸਾਲ ਹੋਈ ਸਰ ਮੈਂ ਕਿਰਾਏ ਪਰ ਰਹਿੰਦੇ, ਨਾ ਕਿਸੇ ਨੇ ਆ ਕੇ ਪੁੱਛਿਆ ਕੋਈ ਜਗ੍ਹਾ, ਕੋਈ ਦੁੱਖ ਸੁੱਖ, ਕੋਈ ਕੋਈ ਨਹੀਂ ਪੁੱਛਿਆ ਸਰ ਮੈਨੂੰ ਆ ਕੇ। ਮੈਂ ਇਹ ਪ੍ਰਾਰਥਨਾ ਇੰਨੀ ਸਰਕਾਰ ਅੱਗੇ ਕਿ ਮੇਰੀ ਦੀ ਜਿੰਨੀ ਦੀ ਜਲਦੀ ਮੇਰਾ ਇਲਾਜ ਹੋ ਜਾਏ, ਇੰਨਾ ਹੀ ਸਭ ਤੋਂ ਬੈਸਟ ਹੈ ਸਰ।
ਤੋ ਅ, ਦਰਸ਼ਕੋ, ਅ, ਕਰਨ ਰਾਜ ਜੀ ਕਹਿ ਰਹੇ ਨੇ ਕਿ ਸਮੂਹ ਸੰਗਤ ਨੂੰ ਇੱਕ ਬੇਨਤੀ ਕਰਦੇ ਨੇ ਕਿ ਇਸ ਵੇਲੇ ਜਿਹੜੀ ਇਹਨਾਂ ਦੀ ਹਾਲਤ ਹੈ ਉਹ ਅ, ਅਸੀਂ ਵੀ ਦੇਖਿਆ, ਅਸੀਂ ਵੀ ਇਮੋਸ਼ਨਲ ਹੋ ਗਏ ਇੱਥੇ ਆ ਕੇ, ਕਿਉਂਕਿ ਜਿਹੜੇ ਛੋਟੇ ਛੋਟੇ ਬੱਚੇ ਇਹਨਾਂ ਦੇ, ਜਿਨ੍ਹਾਂ ਨੂੰ ਜ਼ਰੂਰਤ ਹੈ ਇਸ ਵੇਲੇ ਹਰ ਇੱਕ ਚੀਜ਼ ਦੀ, ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਕੋਲ ਬਿਲਕੁਲ ਵੀ ਨਹੀਂ ਹਨ। ਨਾ ਇਹਨਾਂ ਦੇ ਸਿਰ ਤੇ ਕੋਈ ਛੱਤ ਹੈ, ਨਾ ਇਲਾਜ ਦੇ ਲਈ ਪੈਸੇ ਹਨ, ਨਾ ਹੀ ਇਹਨਾਂ ਦੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਰਾਸ਼ਨ ਪਾਣੀ ਹੈ। ਤੁਹਾਨੂੰ ਸਕਰੀਨ ਦੇ ਉੱਤੇ ਅਸੀਂ ਅਕਾਊਂਟ ਨੰਬਰ ਇੱਕ ਦਵਾਂਗੇ, ਜੋ ਸਿੱਖ ਨੌਜਵਾਨ ਸਭਾ, ਯੂਨਾਈਟਿਡ ਸਿੱਖਸ, ਖਾਲਸਾ ਏਡ ਅਤੇ ਨਾਲ ਹੀ ਅਕਾਲ ਪੁਰਖ ਕੀ ਫੌਜ ਦਾ ਇੱਕ ਸਾਂਝਾ ਅਕਾਊਂਟ ਹੈ, ਜਿਹਦੇ ਨਾਲ ਕਿ ਆਪ ਜੀ ਵਰਗੀ ਜੋ ਸੰਗਤ ਹੈ, ਜੋ ਦਸਵੰਧ ਦਾ ਤਿਲ ਫੁੱਲ ਭੇਟਾ ਜੋ ਤੁਸੀਂ ਉਸ ਅਕਾਊਂਟ ਦੇ ਵਿੱਚ ਪਾਓਗੇ, ਉਹਦੇ ਥਰੂ ਅਸੀਂ ਇਸ ਜਿਹੜੇ ਪਰਿਵਾਰ ਦੀ ਜਿਹੜੀ ਹੈ ਉਹ ਪੂਰੀ ਮਦਦ ਕਰਾਂਗੇ ਔਰ ਮਦਦ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਪੂਰਾ ਇਲਾਜ ਕਰਵਾਇਆ ਜਾਏ, ਤਾਂ ਕਿ ਇਹ ਮੁੜ ਕੇ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੇ ਘਰ ਦਾ ਜਿਹੜਾ ਹੈ ਗੁਜ਼ਾਰਾ ਜਿਹੜਾ ਹੈ ਉਹ ਕਰ ਸਕਣ ਔਰ ਆਪਣੇ ਘਰ ਦੀ ਰੋਜ਼ੀ ਰੋਟੀ ਜਿਹੜੀ ਹੈ ਮੁੜ ਕੇ ਬਹਾਲ ਕਰ ਸਕਣ। ਤੇ ਇਸੇ ਕਰਕੇ ਆਪ ਸਾਰੀ ਸਮੂਹ ਸੰਗਤ ਨੂੰ ਇੱਕ ਵਾਰ ਫਿਰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਦੀ ਮੁੜ ਕੇ ਬਹਾਲੀ ਜਿਹੜੀ ਹੈ ਆਪਣੀ ਨਾਰਮਲ ਜ਼ਿੰਦਗੀ ਵੱਲ ਦੀ ਬਹਾਲੀ ਕਰਨ ਦੇ ਲਈ ਆਪ ਸਾਰੇ ਆਪਣੀ ਦਸਵੰਧ ਦਾ ਹਿੱਸਾ ਪਾਓ। ਅਕਾਊਂਟ ਨੰਬਰ ਅਸੀਂ ਜਿਹੜਾ ਹੈ ਸਕਰੀਨ ਦੇ ਉੱਤੇ ਤੁਹਾਨੂੰ ਦੇ ਦਿਆਂਗੇ ਅਤੇ ਉਸ ਅਕਾਊਂਟ ਨੰਬਰ ਦੇ ਵਿੱਚ ਆਪਣੀ ਜੋ ਤਿਲ ਫੁੱਲ ਭੇਟਾ ਤੁਹਾਡੇ ਵੱਲੋਂ ਹੋ ਸਕਦੀ ਹੈ ਉਹ ਕਰੋ, ਕਿਉਂਕਿ ਇਹਨਾਂ ਦੇ ਘਰ ਤੇ ਨਾ ਛੱਤ ਹੈ, ਨਾ ਇਹਨਾਂ ਦਾ ਇਲਾਜ ਦਾ ਕੋਈ ਸਿਸਟਮ ਹੈ, ਨਾ ਹੀ ਇਹਨਾਂ ਦੇ ਕੋਲ ਕਿਸੇ ਤਰੀਕੇ ਦੀ ਕੋਈ ਅ, ਰਾਸ਼ਨ ਪਾਣੀ ਦੀ ਜਿਹੜੀ ਇਮਦਾਦ ਪਹੁੰਚੀ ਹੈ। ਤੋ ਉਮੀਦ ਕਰਦੇ ਹਾਂ ਕਿ ਆਪ ਸਾਰੇ ਸਮੂਹ ਸੰਗਤ ਜਿਹੜੀ ਹੈ ਇਸ ਪਰਿਵਾਰ ਦੀ ਜਿਹੜੀ ਹੈ ਬੇਨਤੀ ਨੂੰ ਕਬੂਲ ਕਰੋਗੇ ਤੇ ਇਸ ਪਰਿਵਾਰ ਦੀ ਰੱਜ ਕੇ ਮਦਦ ਕਰੋਗੇ ਅਤੇ ਅਕਾਊਂਟ ਨੰਬਰ ਜੋ ਦਿੱਤਾ ਹੋਇਆ ਹੈ ਸਕਰੀਨ ਦੇ ਉੱਤੇ, ਉਹਦੇ ਤੇ ਆਪਣੀ ਤੇਲ ਫੁੱਲ ਭੇਟਾ ਭੇਜ ਕੇ ਜਾਂ ਫਿਰ ਅਕਾਊਂਟ ਨਾਲ ਹੀ ਅਸੀਂ ਇੱਕ ਸਕਰੀਨ ਤੇ ਫੋਨ ਨੰਬਰ ਵੀ ਦੇ ਦਿਆਂਗੇ, ਉਹਨਾਂ ਵੀਰਾਂ ਦੇ ਨਾਲ ਤੁਸੀਂ ਸੰਪਰਕ ਕਰਕੇ ਇਸ ਪਰਿਵਾਰ ਦੀ ਆਪਣੀ ਯਥਾ ਸ਼ਕਤੀ ਅਨੁਸਾਰ ਮਦਦ ਕਰ ਸਕਦੇ ਹੋ। ਦੇਖਦੇ ਰਹੋ AAPSI SAANJH TV, ਇਸੇ ਤਰ੍ਹਾਂ ਦੀਆਂ ਹੋਰ ਵੀ ਸਟੋਰੀਜ਼ ਤੁਹਾਡੇ ਤੱਕ ਲੈ ਕੇ ਆਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।